ਕਾਰਨ ਬਣਾ ਕਿ ਰਾਈਡ ਚੱਲਦੇ ਚੱਲਦਾ ਕਹਿੰਦੇ ਪਸ਼ੂ ਅੱਗੇ ਆ ਗਏ ਤੇ ਉਹਨਾਂ ਦਾ ਪਸ਼ੂ ਅੱਗੇ ਆ ਜਾਂਦਾ ਇਤਾਂ ਦੀਆਂ ਕਈ ਐਕਸੀਡੈਂਟ ਦੀਆਂ ਵਾਦਤਾਂ ਪੱਜ ਕੇ ਰ ਅਸੀਂ ਪੰਜਾਬ 'ਚ ਵੀ ਅਸੀਂ ਲਗਾਤਾਰ ਦੇਖਦੇ ਆਂ ਔਰ ਇਹ ਵਾਦਤਾਂ ਨੂੰ ਲੈ ਕੇ ਇਹ ਇਹੋ ਜਿਹੇ ਐਕਸੀਡੈਂਟਸ ਨੂੰ ਲੈ ਕੇ ਲਗਾਤਾਰ ਸਰਕਾਰ ਜਿਹਾ ਅੱਗੇ ਹਰ ਕੋਈ ਕਦਮ ਚ ਚੱਕਣ ਦੀ ਗੱਲ ਕਰਦਾ ਪਰ ਇੱਥੇ ਦੇ ਕਿਤੇ ਨਾ ਕਿਤੇ ਐਕਸੀਡੈਂਟਾਂ ਦੀ ਗਿਣਤੀ ਵਧੀ ਜਾ ਰਹੀ ਹੈ ਤੇ ਪਤਾ ਹੀ ਹੈ ਕਿ ਕੱਲ ਪੰਜਾਬੀ ਮਾਂ ਖੁੱਲੀ ਦੇ ਇੱਕ ਬੜੇ ਨੌਜਵਾਨ ਜਜ਼ਬੇ ਵਾਲੇ ਔਰ ਪੰਜਾਬੀ ਕਲਚਰ ਨੂੰ ਪੂਰੀ ਦੁਨੀਆ ਦੇ ਵਿੱਚ ਫੈਲਾਉਣ ਚ ਆਪਣਾ ਯੋਗਦਾਨ ਪਾਉਣ ਵਾਲੇ ਰਾਜਵੀਰ ਜਵੰਦਾ ਜੀ ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਠੀਕ ਹੈ ਤੇ ਕੱਲ ਤੋਂ ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਹੈ। ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਪੂਰੀ ਦੁਨੀਆ 'ਚ ਉਹ ਦੁਆਵਾਂ ਕਰ ਰਹੇ ਨੇ ਔਰ ਦਸਾਂ ਕਰ ਰਹੇ ਨੇ ਉਹਨਾਂ ਦੀ ਤੰਦਰੁਸਤੀ ਵਾਸਤੇ ਸਿਹਤਯਾਬੀ ਵਾਸਤੇ ਇਹ ਅੱਜ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਮਿਲਿਆ ਕੱਲ੍ਹ ਨਾਲੋਂ ਜਿਹੜੀ ਉਹਨਾਂ ਦੀ ਹਾਲਤ ਉਹ ਕੱਲ੍ਹ ਨਾਲੋਂ ਬਿਹਤਰ कल ਜਦੋਂ ਲਗਭਗ 8:00 ਟਾਈਮ ਤੇ 24 ਘੰਟੇ ਪਹਿਲਾਂ ਜਦੋਂ ਉਹਨਾਂ ਨੂੰ ਲੈ ਕੇ ਆਏ ਸੀ ਡਾਕਟਰ ਸਾਹਿਬਾਂ ਨੇ ਦੱਸਿਆ ਕਿ ਉਸ ਵੇਲੇ ਹਾਰਟ ਵੀ ਜਿਹੜਾ ਪ੍ਰੋਪਰ ਕੰਮ ਨਹੀਂ ਕਰ ਰਿਹਾ ਸੀ ਦੂਜੇ ਆਰਗਨ ਵੀ ਜਿਹੜੇ ਸੀਗੇ ਉਹ ਪ੍ਰਭਾਵਿਤ ਸੀਗੇ ਅੱਜ ਡਾਕਟਰਾਂ ਨੇ ਦੱਸਿਆ ਕਿ ਕੱਲ ਰਾਤ ਤੱਕ ਚਾਰ ਲਾਈਫ ਸਪੋਰਟਿੰਗ ਚੱਲ ਰਹੀ ਸੀ ਹੁਣ ਇੱਕ ਰਹਿ ਗਈ ਦੁਆਵਾਂ ਦਾ ਅਸਰ ਹੈ ਦਸਾਂ ਦਾ ਅਸਰ ਤੇ ਉਹਨਾਂ ਦਾ ਹਜੇ ਅਨਕੌਂਸ਼ੀਅਸ ਨੇ ਕਿਉਂਕਿ ਇਹ ਹੈਡ ਇੰਜਰੀ ਹੈ ਉਹ ਉਹਦੀ ਰਿਕਵਰੀ ਬੜੀ ਸਲੋ ਹੁੰਦੀ ਹੈ ਪਰ ਡਾਕਟਰ ਆਪਣੇ ਵੱਲੋਂ ਬੈਸਟ ਐਫਰਟ ਕਰ ਰਹੇ ਨੇ ਹੋਰ ਵੀ ਐਕਸਪਰਟ ਡਾਕਟਰਾਂ ਤੋਂ ਸਲਾਹ ਲਈ ਜਾ ਰਹੀ ਹੈ ਪੀਜੀਆਈ ਤੇ ਜੱਜਥੀ ਵੀ ਕਿਤੇ ਹੋਰ ਇਸ ਆਪਣੇ ਆਪਣੇ ਸਪੈਸ਼ਲਿਸਟ ਜਿਹੜੇ ਡਾਕਟਰ ਨੇ ਸਾਰੇ ਉਹਨਾਂ ਦੇ ਕਲਾਕਾਰ ਸਾਥੀ ਉਹ ਵੀ ਇੱਥੇ ਪਹੁੰਚ ਵੀ ਰਹੇ ਨੇ ਜਿੱਥੇ ਵੀ ਹੈਗੇ ਨੇ ਉਹ ਆਪਣੇ ਵੱਲੋਂ ਪਰਿਵਾਰ ਨੂੰ ਹੌਸਲਾ ਦੇ ਰਹੇ ਆ ਉਹਨਾਂ ਦੇ ਮਾਤਾ ਜੀ ਨੂੰ ਮਿਲੇ ਆ ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ ਤੇ ਉਹ ਵੀ ਕਹਿੰਦੇ ਨੇ ਕਿ ਕੱਲ੍ਹ ਨਾਲੋਂ ਸਾਨੂੰ ਹੋਰ ਉਮੀਦ ਬੱਜੀ ਹੈ ਤੇ ਅਸੀਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਰਾਜਵੀਰ ਠੀਕ ਹੋ ਕੇ ਦੁਬਾਰਾ ਫੇਰ ਪੰਜਾਬੀ ਮਾਂ ਬੋਲੀ ਦੀ ਝੋਲੀ ਅਨਮੁੱਲੇ ਕੀਮਤੀ ਗੀਤ ਜਿਹੜੇ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਵੇ ਲੈ ਵੀ ਸੱਭਿਆਚਾਰ ਨੂੰ ਦੁਨੀਆ ਵਿੱਚ ਫਲਾਉਣ ਚ ਆਪਣਾ ਯੋਗਦਾਨ ਪਾਵੇ ਇਹੀ ਅਸੀਂ ਅਰਦਾਸ ਕਰਦੇ ਹਾਂ ਔਰ ਕੁਝ ਲੋਕ ਸੋਸ਼ਲ ਮੀਡੀਆ ਤੇ ਕੁਝ ਗਲਤ ਅਫਵਾਹਾਂ ਫਲਾ ਰਹੇ ਆ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਘੱਟੋ ਘੱਟ ਇਸ ਚੀਜ਼ ਤੋਂ ਬਚੋ ਕਿ ਕਿਉਂਕਿ ਪਰਿਵਾਰ ਨੂੰ ਬਹੁਤ ਦੁੱਖ ਹੁੰਦਾ ਐ ਇਸ ਗੱਲ ਦਾ ਫਿਰ ਜਿਹੜੇ ਉਹਨਾਂ ਦੇ ਆਪਣੇ ਨੇ ਉਹਨਾਂ ਨੂੰ ਦੁੱਖ ਹੁੰਦਾ ਐ ਕਿ ਬਿਨਾਂ ਕਿਸੇ ਤੱਥਾਂ ਤੋਂ ਆਪਣੇ ਵੀਊ ਲੈਣੇ ਜਾਂ ਕੋਈ ਕਮੈਂਟਾਂ ਦੀ ਖਾਤਰ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਜਿਹੜੀਆਂ ਫੈਲਾਉਣੀਆਂ ਝੂਠੀਆਂ ਨਹੀਂ ਚਾਹੀਦੀਆਂ ਸੋ ਡਾਕਟਰ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਆ 41 ਤੇ ਉਹੀ オリジナル ਹੈ ਉਹੀ ਰੀਅਲ ਹੈ ਕਿਉਂਕਿ ਡਾਕਟਰ ਜਿਹੜੇ ਨੇ ਉਹ ਰਿਪੋਰਟਾਂ ਤੋਂ ਬਾਅਦ ਬੁਲੇਟਿਨ ਬਣਾਉਂਦੇ ਆ ਕਿ ਤਾਂ ਕਿ ਮੀਡੀਆ ਨੂੰ ਅਪਡੇਟ ਕੀਤਾ ਜਾ ਸਕੇ ਹੈਡ ਇੰਜਰੀ ਹੈ ਜੀ ਗਰਦਨ ਤੇ ਇੰਜਰੀ ਹੈ ਬੈਕਬੋਨ ਦੀ ਇੰਜਰੀ ਹੈ ਤੇ ਹਾਟ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੂਪ ਦੇ ਵਿੱਚ ਆਪਣੇ ਆਪ ਰਿਸਪੌਂਡ ਕਰਨ ਲੱਗਿਆ ਕੱਲ ਹਾਰਟ ਬੀਟ ਵੀ ਜਿਹੜੀ ਉਹ ਕਾਫੀ ਤੇ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਬਾਈਕਿੰਗ ਵੇਲੇ ਪਾਉਂਦੇ ਆ ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਨਹੀਂ ਪਤਾ ਲੱਗੀ ਸੋ ਡਾਕਟਰ ਨੇ ਜਦੋਂ ਇੱਥੇ ਆ ਕੇ ਦੇਖਿਆ ਤਾਂ ਸਾਰਾ ਅੱਜ ਵੀ ਉਹ ਕਹਿੰਦੀ ਹੁਣ ਅਸੀਂ ਹੈੱਡ ਦੀ ਤੇ ਚੈਸਟ ਦੀ ਐਮ ਆਰ ਆਈ ਵੀ ਕਰਾਂਗੇ ਉਹਦੇ ਨਾਲ ਹੋਰ ਕੁਆਲਿਟੀ ਆ ਜੂ ਉਹ ਕੱਲ ਤਾਂ ਉਹ ਕਹਿੰਦੇ ਵੀ ਕੱਲ ਤਾਂ ਸੀ ਐਮ ਆਰ ਆਈ ਵਾਸਤੇ ਲੈ ਕੇ ਜਾਣ ਦੀ ਹਾਲਤ ਹਾਲਤਸ ਵੀ ਹੈ ਨਹੀਂ ਸੀ। ਉਹ ਕੱਲ ਨੂੰ ਅੱਜ ਬੈਟਰ ਹੈ। ਅੱਜ ਨਾਲੋਂ ਕੱਲ ਨੂੰ ਬੈਟਰ ਹੋ ਜੂਗਾ। ਇਹ ਦੋਵੇਂ। ਸੀਐਮ ਸਾਹਿਬ ਇੱਕ ਜਿਹੜਾ ਕਾਰਨ ਬਣਿਆ ਸੈਕਸੀ ਰੇ। ਸੀਐਮ ਸਾਹਿਬ ਇਸ ਸੈਕਸੀ ਰੇ 'ਨ ਪਾ ਕਾਰਨ ਬਣਿਆ ਕਿ ਰਾਈਟ ਚੱਲ ਰਿਹਾ ਚੱਲਦਾ ਕਹਿੰਦੇ ਪਸ਼ੂ ਅੱਗੇ ਆ ਗਏ ਤੇ ਉਹ ਮਾਰੋ ਪਸ਼ੂ ਅੱਗੇ ਆ ਗਏ। ਇਹ ਤਾਂ ਦੇਖਈ ਕਈ ਐਕਸੀਡੈਂਟ ਦੀਆਂ ਵਾਰਤਾਂ ਅਸੀਂ ਕਰ ਰਹੇ ਪਰ ਪੰਜਾਬ 'ਚ ਵੀ ਅਸੀਂ ਲਗਾਤਾਰ ਦੇਖਦੇ ਆਂ ਔਰ ਇਹ ਮਾਦਦਤਾਂ ਨੂੰ ਲੈ ਕੇ ਜਾਂ ਇਹੋ ਜਿਹੇ ਐਕਸੀਡੈਂਟਸ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਹਿੱਸੇ ਅੱਗੇ ਹਰ ਕੋਈ ਕਦਮ ਚ ਚੱਕਣ ਦੀ ਗੱਲ ਕਰਦਾ ਪਰ ਇੱਦੇ ਦੇ ਕਿਤਨੇ ਕਿਤੇ ਐਕਸੀਡੈਂਟਾਂ ਦੀ ਗਿਣਤੀ ਵਧੀ ਜਾ ਰਹੀ ਹੈ ਦਿਨ ਤੋਂ ਦੇਖੋ ਕੀ ਹੈ ਕਿ ਨਾ ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਮਾਮਲੇ 'ਤੇ ਅਸੀਂ ਓਪਨ ਜਿਹੜੀਆਂ ਗਊਸ਼ਾਲਾਾਂ માં ਜਿਹੜੇ ਜਿਵੇਂ ਬੀੜ ਨੇ ਜਿਵੇਂ ਪਾਸੋਂ ਬੀੜ ਐ ਸੋਈਆਂ ਬੀੜ ਐ ਸੰਗਰੂਰ ਕੋਲੇ ਵਟਵਰ ਦੇ ਵਿੱਚ ਬੀੜ ਐ ਫਰੀਦਕੋਟ ਚ ਬਹੁਤ ਵੱਡਾ ਬੀੜ ਹੈ ਕੋਸ਼ਿਸ਼ ਕਰ ਰਿਹਾ ਅਸੀਂ ਕਈ ਵਾਰੀ ਨਾ ਉਹਦੇ ਚ ਸੁਪਰੀਮ ਕੋਰਟ ਦੇ ਜਿਹੜੇ ਉਹਨਾਂ ਨੂੰ ਵਰਡ ਸੈਂਚਰੀ ਡਿਕਲੇਅਰ ਕੀਤਾ ਕਿਸੇ ਨੂੰ ਉਹ ਲਾਅ ਜਿਹੜੇ ਆ ਸਾਹਮਣੇ ਆ ਜਾਂਦੇ ਅਸੀਂ ਇੱਕ ਦੋ ਬੀੜਾਂ ਦੇ ਵਿੱਚ ਤਾਂ ਅਸੀਂ ਪਰਮਿਸ਼ਨ ਲੈ ਲਈ ਹੈ ਕਿ ਉਹਦੇ ਨਾਲ ਕੱਲਾ ਇਹ ਨਹੀਂ ਹੈਗਾ ਕਿ ਕੋਈ ਆਸਥਾ ਜੁੜੀ ਜੁੜੀ ਹੋਈ ਹੈ ਆਸਥਾ ਵੀ ਜੁੜੀ ਹੈ ਪਰ ਪਸ਼ੂਆਂ ਡੰਗਰਾਂ ਦਾ ਵੀ ਨੁਕਸਾਨ ਹੁੰਦਾ ਹੈ ਨਾ ਉਹ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਤਾਂ ਪਸ਼ੂ ਡੰਗਰ ਵੀ ਜਿਹੜੇ ਨੇ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ ਕਈ ਵਾਰੀ ਪੂਰਾ ਪਰਿਵਾਰ ਹੀ ਜਿਹੜਾ ਖਤਮ ਹੋ ਜਾਂਦਾ ਹੈ ਹਾਲਾਂਕਿ ਅਸੀਂ ਐਸਐਸਐਪੋਂ ਸਰ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀਆਂ ਖੜੀਆਂ ਨੇ 48% ਪੰਜਾਬ ਦੇ ਵਿੱਚ 48% ਔਨ ਦਾ ਸਪੌਟ ਡੈਥਸ ਜਿਹੜੀਆਂ ਨੇ ਮੌਤਾਂ ਘੱਟ ਹੋ ਗਈਆਂ ਕਿਉਂਕਿ ਫਰਸਟ ਏਡ ਦਾ ਜਲਦੀ ਮਿਲ ਜਾਂਦਾ ਬਲੀਡਿੰਗ ਰੁਕ ਜੇ ਔਰ ਇਮੀਡੀਏਟਲੀ ਹਸਪੀਟਲ ਚ ਟਾਈਮ ਤੇ ਪਹੁੰਚ ਜੇ ਤਾਂ ਉਹੀ ਜਿਹੜਾ 골ਡਨ ਆਵਰ ਕਹਿੰਦੇ ਆ ਮੈਡੀਕਲ ਲੈਂਗੁਏਜ ਉਹ ਜਿਹੜਾ ਇੱਕ ਘੰਟਾ ਜਿਹੜਾ ਉਹ ਉਹਦੇ ਵਿੱਚ ਜੇ ਕਿਤੇ ਪ੍ਰੋਪਰ ਇਲਾਜ ਮਿਲ ਜੇ ਤਾਂ ਉਹ ਉਹ ਘੰਟਾ ਆ ਦੇ ਸਕਦਾ ਤੁਹਾਨੂੰ ਸੋ ਅਸੀਂ ਆਪਣੇ ਵੱਲੋਂ ਹੌਨਸਾਰ ਅਸੀਂ ਇਹ ਗੱਲ ਕੀਤੀ ਸੀ ਕਿ ਪਹਿਲਾਂ ਸੜਕਾਂ ਤੇ ਜਿਹੜੀਆਂ ਹਨ ਹੋਈਆਂ ਗੱਡੀ ਚ ਕੌਣ ਬੈਠਾ ਈਵਨ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਵੀ ਧਾਰਮਿਕ ਲੀਡਰ ਵੀ ਜਾਂ ਸਮਾਜਿਕ ਵੀ ਪਾ ਪਰਵਾਰਾਂ ਦੇ ਪਰਿਵਾਰ ਖਤਮ ਹੋਣ ਦੇ ਕਿ ਐਕਸੀਡੈਂਟ ਆ ਜੀ ਸੋ ਅਸੀਂ ਇਹ ਇਸ ਮਾਮਲੇ ਚ ਪਹਿਲੇ ਦਿਨੋਂ ਸੀਰੀਅਸ ਆ ਪਹਿਲੇ ਦਿਨੋਂ ਅਸੀਂ ਇਸ ਮਾਮਲੇ ਚ ਗੰਭੀਰ ਆ ਕਿ ਇਹ ਜਿਹੜੀਆਂ ਮੌਤਾਂ ਨੇ ਜੋ ਹਿਊਮਨ 에ਰਰ ਕਰਕੇ ਹੁੰਦੀਆਂ ਜਾਂ ਕੋਈ ਸਿਸਟਮ ਦੀ ਕੋਈ 에ਰਰ ਆ ਉਹ ਰੋਕੀਆਂ ਜਾ ਸਕਦੀਆਂ ਨੇ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ ਸਿਮ ਤੋਂ ਵੀ ਐਕਸੀਡੈਂਟ ਦਾ ਕਾਰਨ ਬਣਦਾ ਕਿ ਰਾਈਡ ਚੱਲ ਰਿਹਾ ਚੱਲਦਾ ਕਹਿੰਦੇ ਪਸ਼ੂ ਅੱਗੇ ਆ ਗਏ ਤੇ ਉਹ ਮਾਰਾ ਪਸ਼ੂ ਅੱਗੇ ਆ ਗਿਆ ਤੇ ਇਤਤਾਂ ਦੀਆਂ ਕਈ ਐਕਸੀਡੈਂਟ ਦੀਆਂ ਵਾਧਾ ਤੋਂ ਜਿਹੜਾ ਪਰ ਪੰਜਾਬ 'ਚ ਵੀ ਅਸੀਂ ਲਗਾਤਾਰ ਦੇਖਦੇ ਆਂ ਔਰ ਇਹ ਵਾਧਾ ਤੋਂ ਲੈ ਕੇ ਇਹ ਇਹੋ ਜਿਹੇ ਐਕਸੀਡੈਂਟ ਤੋਂ ਲੈ ਕੇ ਲਗਾਤਾਰ ਸਰਕਾਰ ਜਿਹਾ ਅੱਗੇ ਹਰ ਕੋਈ ਕਦਮ ਚ ਚੱਕਣ ਦੀ ਗੱਲ ਕਰਦਾ ਪਰ ਇੰਦੇ ਦੇ ਕਿਤਨੇ ਕਿਤੇ ਐਕਸੀਡੈਂਟਾਂ ਦੀ ਗਿਣਤੀ ਵਧੀ ਜਾ ਰਹੀ ਹੈ ਤੇਰੇ ਕੋਲ ਦੇਖੋ ਕੀ ਹੈ ਕਿ ਨਾ ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਮਾਮਲੇ 'ਚ ਅਸੀਂ ਓਪਨ ਜਿਹੜੀਆਂ ਗਊਸ਼ਾਲਾਾਂ 'ਚ ਜਿਹੜੇ ਜਿਵੇਂ ਬੀੜ ਨੇ ਜਿਵੇਂ ਪਾਸੋਂ ਬੀੜ ਐ ਸੋਈਆਂ ਬੀੜ ਐ ਸੰਗਰੂਰ ਕੋਲੇ ਬੜਵਰ ਦੇ ਵਿੱਚ ਬੀੜ ਐ ਫਰੀਦਕੋਟ 'ਚ ਬਹੁਤ ਵੱਡਾ ਬੀੜ ਹੈ ਕੋਸ਼ਿਸ਼ ਕਰ ਰਹੇ ਆ ਅਸੀਂ ਕਈ ਵਾਰੀ ਨਾ ਉਹਦੇ ਚ ਸੁਪਰੀਮ ਕੋਰਟ ਦੇ ਜਿਹੜੇ ਉਹਨਾਂ ਨੂੰ ਵਰਡ ਸੈਂਚਰੀ ਡਿਕਲੇਅਰ ਕੀਤਾ ਕਿਸੇ ਨੂੰ ਉਹ ਲਾਅ ਜਿਹੜੇ ਆ ਸਾਹਮਣੇ ਆ ਜਾਂਦੇ ਆ ਅਸੀਂ ਇੱਕ ਦੋ ਬੀੜਾਂ ਦੇ ਵਿੱਚ ਤਾਂ ਅਸੀਂ ਪਰਮਿਸ਼ਨ ਲੈ ਲਈ ਹੈ ਤੇ ਉਹਦੇ ਨਾਲ ਇਕੱਲਾ ਇਹ ਨਹੀਂ ਹੈਗਾ ਕਿ ਕੋਈ ਆਸਥਾ ਜੁੜੀ ਹੋਈ ਹੈ ਆਸਥਾ ਵੀ ਜੁੜੀ ਹੈ ਪਰ ਪਸ਼ੂਆਂ ਡੰਗਰਾਂ ਦਾ ਵੀ ਨੁਕਸਾਨ ਹੁੰਦਾ ਨਾ ਉਹ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਤੇ ਪਸ਼ੂ ਡੰਗਰ ਵੀ ਜਿਹੜੇ ਨੇ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ ਕਈ ਵਾਰੀ ਪੂਰਾ ਪਰਿਵਾਰ ਹੀ ਜਿਹੜਾ ਖਤਮ ਹੋ ਜਾਂਦਾ ਹੈ ਹਾਲਾਂਕਿ ਇਸ ਐਸਐਸਐਫ ਉਹਨਾਂ ਸਾ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀਆਂ ਖੜੀਆਂ ਨੇ 48% ਪੰਜਾਬ ਦੇ ਵਿੱਚ 48% ਔਨ ਦਾ ਸਪਾਟ ਡੈਥ ਜਿਹੜੀਆਂ ਨੇ ਮੌਤਾਂ ਘੱਟ ਹੋ ਗਈਆਂ ਕਿਉਂਕਿ ਫਰਸਟ ਏਡ ਦਾ ਜਲਦੀ ਮਿਲ ਜਾਂਦਾ ਬਲੀਡਿੰਗ ਰੁਕ ਜੇ ਔਰ ਇਮੀਡੀਏਟਲੀ ਹਸਪੀਟਲ 'ਚ ਟਾਈਮ ਤੇ ਪਹੁੰਚ ਜੇ ਤਾਂ ਉਹੀ ਜਿਹੜਾ 골ਡਨ ਆਵਰ ਕਹਿੰਦੇ ਆ ਮੈਡੀਕਲ ਲੈਂਗੁਏਜ ਉਹ ਜਿਹੜਾ ਇੱਕ ਘੰਟਾ ਜਿਹੜਾ ਉਹ ਉਹਦੇ ਵਿੱਚ ਜੇ ਕਿਤੇ ਪ੍ਰੋਪਰ ਇਲਾਜ ਮਿਲ ਜੇ ਤਾਂ ਉਹ ਉਹ ਘੰਟਾ ਦੇ ਸਕਦਾ ਤੁਹਾਨੂੰ ਸੋ ਅਸੀਂ ਆਪਣੇ ਵੱਲੋਂ ਹੌਨਸਾਰ ਅਸੀਂ ਇਹ ਗੱਲ ਕੀਤੀ ਸੀ ਕਿ ਪਹਿਲਾਂ ਸੜਕਾਂ ਤੇ ਜਿਹੜੀਆਂ ਹਨ ਹੋਈਆਂ ਗੱਡੀ ਚ ਕੌਣ ਬਿਠਾ ਹੈ ਈਵਨ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਵੀ ਧਾਰਮਿਕ ਲੀਡਰ ਵੀ ਜਾਂ ਸਮਾਜਿਕ ਵੀ ਪਰਵਾਰਾਂ ਦੇ ਪਰਿਵਾਰ ਖਤਮ ਹੋਣ ਦੇ ਕਿ ਐਕਸੀਡੈਂਟ ਆ ਜੀ ਸੋ ਅਸੀਂ ਇਹਦੇ ਇਸ ਮਾਮਲੇ ਚ ਪਹਿਲੇ ਦਿਨੋਂ ਸੀਰੀਅਸ ਆ ਪਹਿਲੇ ਦਿਨੋਂ ਅਸੀਂ ਇਸ ਮਾਮਲੇ ਚ ਗੰਭੀਰਾਂ ਕਿ ਇਹ ਜਿਹੜੀਆਂ ਮੌਤਾਂ ਨੇ ਜੋ ਹਿਊਮਨ 에ਰਰ ਕਰਕੇ ਹੁੰਦੀਆਂ ਜਾ ਕੋਈ ਸਿਸਟਮ ਦੀ ਕੋਈ 에ਰਰ ਹੈ ਉਹ ਰੁਕੀਆਂ ਜਾ ਸਕਦੀਆਂ ਨੇ ਕੀਮਤੀ ਜਾਨਾਂ ਬਚਾਈਆਂ ਨੇ